ਕਿਸਾਨ ਵੀਰੋ, ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤੋਕੜ ਗੱਭਣ ਗਾਂ ਵਿਕਾਊ ਆ ਜੀ। ਬਾਈ ਦੀ ਆਪਾਂ ਪਹਿਲਾਂ ਹੀ ਵੀਡੀਓ ਬਣਾਉਂਦੇ ਰਹਿੰਦੇ ਆ। ਬਾਈ ਪਤਾ ਨਹੀਂ ਕਿੱਥੋਂ ਲੱਭ ਕੇ ਲਿਆਉਂਦਾ ਗਾਵਾਂ ਇਹੋ ਜਿਹੀਆਂ। ਬਾਈ ਨਾਲ ਕਰਦੇ ਆਪਾਂ ਗੱਲਬਾਤ, ਲੈਂਦੇ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਗੁਰਦੀਪ ਸਿੰਘ ਜੀ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ ਬਾਈ ਜੀ, ਗਾਂ ਦੀ ਜਾਣਕਾਰੀ ਦਿਓ ਜੀ।
ਇਹ ਤੋਕੜ ਗੱਭਣ ਜੀ, ਇਹਦੇ ਦੁਸ਼ਹਿਰੇ ਵਾਲੇ ਦਿਨ ਦਾ ਟੀਕਾ ਭਰਾਇਆ ਹੋਇਆ ਇਹਨੂੰ, 10 ਤਰੀਕ ਨੂੰ ਪੰਜਵਾਂ ਮਹੀਨਾ ਲੱਗ ਜੂ।
ਠੀਕ ਹੈ ਜੀ।
ਤੇ ਦੁੱਧ ਆ ਇਹਦੇ ਥੱਲੇ ਆਪਾਂ 12 ਕਿਲੋ ਚੋ ਕੇ ਲਿਆਏ ਸੀ।
ਹਾਂਜੀ।
ਯਾਨੀ ਕਿ ਮਾੜਾ ਜਿਹਾ ਓਪਰਾ ਕਰ ਗਈ, 10 ਕਿਲੋ ਦੁੱਧ ਨੇ ਆਪਣੇ ਕੋਲ ਆ ਕੇ ਕੱਢਤਾ।
ਠੀਕ ਹੈ ਜੀ।
ਦੋ ਡੰਗ ਆਪਾਂ ਆਪਦੇ ਘਰੇ ਚਵਾਈ ਕਰੀ ਹੈ।
ਤੇ ਰੇਟ ਭਰਾ ਦਾ?
ਰੇਟ ਇਹਦਾ ਜੀ, ਰੇਟ ਫੋਨ ਤੇ ਹੀ ਕਰ ਲਾਂਗੇ ਜੀ।
ਫੋਨ ਤੇ ਕਰਾਂਗੇ, ਜਾਇਜ਼ ਹੋ?
ਜਾਇਜ਼ ਹੀ ਹੁੰਦੇ ਜੀ, ਅੱਗੇ ਵੀ ਉਹ ਨਾਲ ਦੀ ਨਾਲ ਵਿਕ ਜਾਂਦੀਆਂ ਆਪਣੀਆਂ ਤਾਂ।
ਠੀਕ ਹੈ। ਕਿੱਥੋਂ ਲੱਭ ਕੇ ਲਿਆਉਣਾ ਬਈ ਤੂੰ ਫਿਰ ਯਾਰ?
ਬਸ ਭਾਲ ਭੂਲ ਕੇ, ਗੇੜੇ ਤਾਂ ਦੇਣੇ ਪੈਂਦੇ ਆ ਜੀ।
ਅੱਛਾ ਜੀ।
ਹਾਂ।
ਤੂੰ ਤੋਕੜ ਗੱਭਣ ਦੀ ਕੰਮ ਕਰਦਾ ਬਾਈ ਯਾਰ, ਹਨਾ?
ਤੋਕੜ ਗੱਭਣ ਵਧੀਆ ਰਹਿੰਦੀ ਹੈ ਜੀ, ਮੱਝਾਂ ਮਹਿੰਗੀਆਂ ਨੇ, ਨਾਲੇ ਤਾਂ ਅਗਲੇ ਨੂੰ ਮੂਹਰੇ ਲੈਣ ਵਾਲੇ ਨੂੰ ਫਾਇਦੇ 'ਚ ਰਹਿੰਦੀ ਹੈ।
ਠੀਕ ਹੈ ਜੀ।
ਨਾਲੇ ਮੂਹਰੇ 4 ਰੁਪਏ ਜੋੜ ਜਾਂਦੇ ਆ, ਨਾਲੇ ਦੁੱਧ ਹੋ ਜਾਂਦਾ।
ਠੀਕ ਹੈ। ਤੁਸੀਂ ਮੱਝਾਂ ਵੀ ਲੈ ਲੈਂਦੇ ਹੋ ਤੋਕੜ ਗੱਭਣ?
ਨਾ, ਮੱਝ ਨਹੀਂ ਜੀ ਆਪਾਂ ਲੈਂਦੇ।
ਲੈਤੀ ਨਹੀਂ ਹੁਣ?
ਗਾਈਆਂ ਹੀ ਲੈਂਦੇ ਆ ਜੀ।
ਠੀਕ ਆ। ਜੇ ਕਿਸੇ ਨੇ ਅਗਲੇ ਨੇ ਵੇਚਣੀ ਹੋਵੇ ਤੋਕੜ ਗੱਭਣ ਤੁਹਾਨੂੰ?
ਆਪਾਂ ਲੈ ਲਿਆ ਕਰਾਂਗੇ ਜੀ।
ਲੈ ਲਓਗੇ ਜੀ?
ਹਾਂਜੀ, ਹਾਂਜੀ।
ਲੋ ਭਰਾ, ਬਾਈ ਕਹਿੰਦਾ ਜੇ ਕਿਸੇ ਨੇ ਤੋਕੜ ਗੱਭਣ ਗਾਂ ਵੇਚਣੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਬਾਈ ਦਾ ਵਪਾਰ ਦਾ ਕੰਮ ਆ, ਲੈਂਦਾ ਵੀ ਆ ਤੇ ਵੇਚਦਾ ਵੀ ਆ। ਹਾਂਜੀ, ਤੋਰ ਦਿਓ ਜੀ ਇਹਨੂੰ। ਲਓ ਜੀ, ਲੇਵੇ ਦਾ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਕੱਦ ਬੈੱਡ ਕਰਮ ਵਾਲੇ ਦਾ ਸੋਹਣਾ। ਠੀਕ ਹੈ ਜੀ। ਬਾਈ, ਨਾਲ ਦੀ ਨਾਲ ਹੀ ਵਿਕ ਜਾਂਦੀ ਹੈ?
ਬਸ ਨਾਲ ਦੀ ਨਾਲ ਹੀ, ਤੋਕੜ ਗੱਭਣ ਪਸ਼ੂ ਕਿੱਥੇ ਮਿਲਦਾਗਾ।
ਅੱਛਾ ਜੀ, ਆਪਣੀ ਵੀਡੀਓ ਦੇ ਨਾਲ ਦੀ ਨਾਲ ਹੀ ਵਿਕ ਜਾਂਦੀ ਨਾ?
ਹਾਂ, ਹਾਂ, ਹਾਂ।
ਕਿਵੇਂ ਫੋਨ ਤੇ ਵਿਕ ਜਾਂਦੀ ਸਹੀ?
ਬਸ ਇਹ ਤਾਂ ਬੰਦੇ ਪਹਿਲਾਂ ਹੀ ਵਿਕ ਜੇ।
ਅੱਛਾ ਜੀ, ਠੀਕ ਹੈ ਜੀ। ਲਓ ਭਰਾ, ਬਾਈ ਕਹਿੰਦਾ
ਮਾੜੀ ਕੱਢਾਂ ਬਾਹਰ ਨੂੰ ਲੰਮੀ?
ਕੱਢਣੀ, ਕੱਢ ਦੋ ਜੀ, ਕੋਈ
ਕੱਢ ਦਿੰਦੇ ਆ, ਮਾੜੀ ਜੱਜਮੈਂਟ ਜੀ ਹੋ ਜਾਂਦੀ ਹੈ ਗਾਹਕ ਨੂੰ।
ਲਓ ਜੀ। ਦੁੱਧ ਕਿੰਨਾ ਦੱਸਿਆ ਜੀ?
ਦੁੱਧ ਦੇ ਥੱਲੇ 12 ਕਿਲੋ ਆ, 10 ਆਪਾਂ ਚੋਇਆ, ਹੋ ਸਕਦਾ ਵੀ ਅੱਜ 12 ਹੀ ਕੱਢ ਦੇ, ਕੱਲ ਤਾਂ ਓਪਰਾ ਜਿਹਾ ਕਰਦੀ ਸੀਗੀ।
ਠੀਕ ਹੈ ਜੀ, ਠੀਕ।
ਯਾਨੀ ਕਿ 10 ਹੀ ਮੰਨੋ ਤੁਸੀਂ।
ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ।
ਥਣ ਥੁਣ ਮੱਝ ਵਾਲਾ ਪੂਰਾ ਜੀ ਇਹਦੇ।
ਲਓ ਜੀ, ਥਣ ਬਹੁਤ ਸੋਹਣਾ। ਠੀਕ ਹੈ ਜੀ।
ਇੱਕ ਹੋਰ ਆ ਜੀ।
ਹਾਂਜੀ।
ਜਿਹੜੇ ਬੰਦੇ ਨੇ ਘਰੇ ਮੱਝ ਰੱਖੀ ਹੈਗੀ, ਉਹਨੂੰ ਐ ਨਹੀਂ ਦੁੱਧ ਤੋਂ ਪਤਾ ਲੱਗਣਾ ਵੀ ਮੱਝ ਹੈਗੀ ਜਾਂ ਗਾਂ ਹੈਗੀ।
ਹਾਂਜੀ, ਅੱਛਾ ਜੀ।
ਹਾਂ, ਜਿਹੜਾ ਬੰਦਾ ਕਹਿੰਦਾ ਵੀ ਅਸੀਂ ਗਾਂ ਦਾ ਦੁੱਧ ਪੀਂਦੇ ਨਹੀਂ ਹੈਗੇ।
ਅੱਛਾ ਜੀ।
ਤੇ ਠੰਡੀ ਸੀਲ ਦੇਖੋ ਜੀ, ਲਓ।
ਠੀਕ ਹੈ ਜੀ।
ਜਿਵੇਂ ਮਰਜ਼ੀ ਲੱਤਾਂ ਪਲੋਸੀ ਜਾਓ ਲੈ।
ਲਓ ਭਰਾ।
ਬਹਿ ਕੇ।
ਮਾਰ ਦੋ ਧਾਰਾਂ ਬਾਈ ਹੁਣ ਮਾੜੀ।
ਮਾਰਦੇ ਹੀ ਮਾਰਦੇ ਹੀ, ਸਾਰੀ ਜੱਜਮੈਂਟ ਕਰਾਉਣੇ ਆ।
ਠੀਕ ਹੈ ਜੀ, ਠੀਕ ਹੈ।
ਆ ਲੈ, ਜਿਵੇਂ ਮਰਜ਼ੀ ਨਿਆਣਾ ਪਾਲੋ। ਇੰਨੀ ਠੰਡੀ ਆ, ਭਾਵੇਂ ਦੋਨਾਂ ਪਾਸੇ ਬਹਿ ਕੇ ਚੋਈ ਚੱਲੇ।
ਸਹੀ ਗੱਲ ਹੈ ਜੀ। ਬਾਕੀ ਬਈ ਗਰਮੀ ਘੱਟ ਮੰਨਦੀ ਨਾ ਇਹ?
ਹਾਂ, ਇਹ ਗਰਮੀ ਗੁਰਮੀ ਮੰਨਣ ਦਾ ਕੰਮ ਹੀ ਨਹੀਂ, ਮੈਂ ਤਾਂ ਮੱਝ ਹੀ ਆ ਜੀ ਇੱਕ ਤਰ੍ਹਾਂ ਦੀ, ਬਸ ਨਵੀਂ ਗਾਂ ਹੈ ਇਹਦਾ ਤਾਂ।
ਠੀਕ ਹੈ ਜੀ।
ਆਹ ਦੇਖੋ ਜੀ, ਆਪਾਂ ਕੋਈ ਕਸਮਾਈ ਨਹੀਂ ਹੈਗੀ, ਲੈ।
ਬਸ ਜੀ।
ਲੈ।
ਠੀਕ ਹੈ, ਦੋ ਥਣ ਦੇਖ ਲਓ, ਚੈੱਕ ਕਰਨਾ। ਠੀਕ ਹੈ ਜੀ।
ਇਹ ਆਹ ਦੇਖੋ ਜੀ, ਕਸਮਾ ਕੇ ਤਾਂ ਨੇ ਹੋਰ ਵੀ ਧਾਰ ਮੋਟੀ ਵਾਰ ਚ ਵੱਜਦੀ ਆ ਜੀ।
ਠੀਕ ਹੈ ਜੀ।
ਲਓ ਜੀ।
ਠੀਕ ਹੈ ਜੀ, ਠੀਕ ਹੈ।
ਇਹਨਾਂ ਚੋਂ ਦੁਬਾਰੇ ਮਾਰ ਦਿੰਦੇ ਜੀ।
ਲਓ ਜੀ।
ਲਓ ਜੀ।
ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ।
ਬਾਕੀ ਕੱਦ ਕੁੱਦ ਦੇਖ ਲਓ ਜੀ।
ਠੀਕ ਹੈ ਜੀ।
ਕੱਦ ਪੂਰਾ ਡਬਲ ਆ।
ਠੀਕ ਹੈ ਜੀ।
ਕੱਦ ਦੀ ਛੋਟੀ ਨਾ ਮੰਨੇ ਕੋਈ ਇਹਨੂੰ।
ਠੀਕ ਹੈ ਜੀ।
ਚਿੱਟਾ ਦੁੱਧ ਆ ਜਮਾ।
ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ ਚ। Okay bye.